ਕੀ ਹਾਲ ਆ ਘੁਸੜੂ?
ਠੀਕ ਆ ਬਾਈ, ਕਿਵੇਂ ਤੇ ਤੈਂ ਵਾ?
ਠੀਕ ਆ, ਠੀਕ ਆ।
ਹੋਰ ਸੁਣਾ ਕੀ ਹਾਲ ਆ?
ਬਹੁਤ ਵਧੀਆ। ਤੇ ਯਾਰ ਮੈਂ ਤਾਂ ਕੰਮ ਆਇਆ ਸੀ ਤੇਰੇ ਕੋਲ ਇੱਕ।
ਤੇ ਮਾਰੇ ਜਿਹੜੇ ਦੱਥ
ਪਾਥੀਆਂ ਨਹੀਂ ਪਈਆਂ ਯਾਰ ਥੋੜੇ ਘਣੇ?
ਵਾਧੂ ਪੰਜਾਂ ਪਾਥ ਆਪਣੇ।
ਮੈਨੂੰ ਦੇ ਫਿਰ, ਕੀ ਰੇਟ ਰੂਟ ਆ?
ਪੁੱਛ ਲੈਣਾ ਮੈਂ ਥਾ ਦਿਲ ਨੂੰ।
ਪੁੱਛ ਕਾ ਫਿਰ ਯਾਰ।
ਕਿੱਥੇ ਆ? ਤੈਨੂੰ ਯਾਰ ਪਤਾ ਤੂੰ ਥੜੂ ਓਏ, ਓ ਤੂੰ ਥੜੂ
ਵਾਹ ਕਾ ਆਵਾਜ਼ ਇੱਧਰ ਹੋਊਗਾ ਕਿਤੇ।
ਉਹ ਤੀਰਾ ਨਾ
ਉਰੇ ਆ, ਸੌਦਾ ਕਰਕੇ
ਹਾਂਜੀ, ਕੀ ਹਾਲ ਆ?
ਬੰਦ ਬਈ ਤੀ ਹਾਲ ਟਾਈਮ ਦੀ
ਠੀਕ ਹੈ, ਠੀਕ ਹੈ।
ਤੇ ਤੈਂ ਵਾ।
ਸਿਹਤ
ਇਹ ਬਾਈ ਪਾਥ ਨਾ ਪੁੱਛਦਾ ਆਪਣੇ ਤੇ ਕਿਵੇਂ ਕਰਕੇ ਦੇ ਦੇ ਵਾਧੂ ਪੰਜਾਂ।
ਪੰਜ ਰੁਪਏ ਪਾਥੀ ਆ।
ਨਹੀਂ ਨਹੀਂ, ਪੰਜ ਨਹੀਂ, ਦਸ ਰੁਪਏ ਚੱਲਦੀ ਆ।
ਹਾਂ,
ਇਹ ਯਾਰ ਬਾਹਲਾ ਹੀ ਧੱਕਾ ਕਰੀ ਦਾ, ਵੇਖ ਲੈ ਯਾਰ ਕੁਛ ਦਬੜੂ।
ਉਹ ਅਗਲਾ ਮੈਨੂੰ ਦਾ ਪਤਾ
ਚੱਲ ਤੂੰ ਸੱਤ ਰੁਪਏ ਲਾ ਲਈ ਯਾਰ ਬਸ, ਠੀਕ ਆ?
ਚਲ ਐਂ ਕਰ ਹਾਂ,
ਚੱਲ ਲੈ ਜਾ ਭਲਾ, ਹੁਣੇ ਹੀ ਲੈ ਜਾ ਮੋਟਰ
ਬਸ ਠੀਕ। ਲਿਆਵਾਂ ਰੇੜਾ?
ਕਿੰਨੇ ਲੈਣੇ ਚਾਹੀਦੇ ਆ?
ਲਿਆ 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 ਲਿਆ।
ਲੈ ਜੂ ਪੰਜ ਕੁ ਸੌ ਪਾਥੀ।
ਚੱਲ ਠੀਕ, ਚੱਲ ਤੂੰ ਦਿਨ ਭਲਾ ਹਜ਼ਾਰ ਲੈ ਜੂ ਤੇ
ਪੰਜ
ਬਸ ਠੀਕ ਹੈ,
ਨਾ ਦਲ ਮੁੱਤ ਦੀ ਪੈਸੇ ਅਸੀਂ ਨਾ ਲਵਾਂਗੇ, ਠੀਕ ਆ?
ਬਸ ਠੀਕ ਹੈ, ਪੈਸੇ ਨਾ ਦਿਓ।
ਬਸ ਠੀਕ ਆ ਯਾਰ, ਬਾਬਾ ਹੁਣੇ ਹੀ ਆ ਜਾ ਸੀ, ਲਾ ਦੇ ਦੇਵਾਂਗੇ
ਪੰਜ ਪੰਜ ਲੈਣੇ
ਆ ਗਿਆ ਮੈਂ ਬਸ।
ਆਪੇ ਭਰ ਜਾ।
ਸੱਤ ਲਾ।
ਸੱਤ ਲੱਖ ਸੱਤ ਹੋਰ ਨਾ ਪੂਰਨ ਰਹਿੰਦਾ।
ਹੋ ਗਿਆ, ਹੋ ਗਿਆ, ਹੋ ਗਿਆ, ਬਸ ਬਹੁਤ ਆ ਬਈ।
ਬਸ ਠੀਕ ਆ। ਤੇ ਪੈਸੇ
ਬਸ ਬਸ ਠੀਕ ਹੈ। ਪੈਸੇ ਬਈ ਯਾਰ ਹੁਣੇ ਹੀ ਯਾਰ ਕਿ ਤੜਕੋ ਲੈ ਲਓ?
ਨਹੀਂ ਨਹੀਂ, ਕੱਲ ਨੂੰ ਕੱਲ ਨੂੰ ਫੜਾ ਜਾਵਾਂਗੇ,
ਤੜਕੋ ਲੈ ਲਓ।
ਨਹੀਂ ਤੱਥੇ ਜਦੋਂ ਦੇ ਦੇ ਪੂਰੇ ਉਹਦੇ ਉਹ ਥਾਲੇ ਪੈਸੇ
ਠੀਕ ਆ ਨਾ? ਉਹ ਸਾਰੇ ਪੈਸੇ
ਬਸ
ਦਿੱਤੇ ਜਾ।
ਦੇ ਦੇ, ਠੀਕ ਆ ਨਾ?
ਠੀਕ ਹੈ, ਠੀਕ ਹੈ।
ਚੱਲ ਠੀਕ।
ਮੈਨੂੰ ਵੀ ਫੜਾ ਦੀ, ਇਹਨੂੰ ਵੀ ਫੜਾ ਦੀ ਅੱਧੇ ਅੱਧੇ।
ਅੱਧੇ ਅੱਧੇ
ਇਹ ਲੌਲਾ ਹੋਣਾ ਮੇਰੇ ਨਾਲ।
ਨਹੀਂ ਨਹੀਂ, ਕੋਈ ਨਾ, ਆਪਾਂ ਕੰਮ ਕਰਨਾ ਹੋਰ ਕੋਈ ਚੀਜ਼ ਲਿਆਉਣੀ ਅਸੀਂ।
ਵੇਖ ਲਓ, ਜਿਵੇਂ ਮੈਂ ਤਾਂ ਕਹਿੰਦਾ ਤੈਨੂੰ ਫੜਾ, ਤੈਨੂੰ ਫੜਾ ਦੂੰਗਾ।
ਅਤੀ ਯਾਰ ਕੋਈ ਚੀਜ਼ ਇਹਨੂੰ ਨਹੀਂ ਪਤਾ ਸੀ ਚੀਜ਼
ਲੱਗ ਜੂ ਪਤਾ ਕੋਈ ਨਹੀਂ,
ਬਸ
ਲੈ ਕੇ ਆਉਣੀ ਆ
ਜਿਵੇਂ ਮਰਜ਼ੀ ਕਰ।
ਠੀਕ ਠੀਕ ਹੈ, ਠੀਕ ਬਸ ਚੰਗਾ
ਥੋੜੀ, ਇਹਨੂੰ ਨਹੀਂ ਪਤਾ ਪਤਾ ਮੈਨੂੰ।
ਇਹਦਾ ਪਤੂੜੀ
ਫਿਰ।
ਬਸ ਠੀਕ ਹੈ, ਠੀਕ ਹੈ, ਚੰਗਾ।
ਪਾਉਣੀ ਪਾਉਣੀ।
ਡੋਲ ਡੋਲ ਪੱਥੀਆਂ ਥੋੜ ਏਦਾਂ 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 ਪੱਥਾ ਮੱਲਾ ਪਤਾ ਕੀ ਗੱਲ ਆ, ਆਪਾਂ ਨੂੰ ਫਾਇਦਾ ਹੋਊਗਾ।
ਮੇਰੀ ਗੱਲ ਸੁਣ ਲਾ, ਪਾਥੀ ਬੱਦੀ ਨਾ ਬਾਹਲੀ ਹੋਵੇ, ਪੈਸੇ ਉਨੇ ਹੀ ਮਿਲਣੇ ਆ।
ਹਾਂ, ਨਹੀਂ ਨਹੀਂ, ਇੱਡੀ ਇੱਡੀ। ਹਾਂ ਹਾਂ, ਉਹਨੇ ਉਹਨੇ ਪਤਾ ਕੀ ਗੱਲ ਆ, ਪਾਥੀਆਂ ਵੇਚ ਕੇ ਆਪਾਂ ਕੋਈ ਕਾਰੋਬਾਰ ਚਲਾਵਾਂਗੇ।
ਹਾਂ, ਕਾਰੋਬਾਰ ਕਰ ਲਾਂਦੇ ਤੂੰ।
ਹਾਂ ਬਦ ਇਹਦੀ ਤਰੀ ਨਾ ਓਏ, ਹੈਂ, ਇਹਦੀ ਤਰੀ ਨਾ ਥਾਲਿਆ ਤੇ ਤਾਂ ਤਰ ਲੈਣਾ ਤੇ ਥੱਲੇ ਤਰ ਲੈਣਾ, ਬਾਹਰ ਤੱਦ ਤੇ ਸਿਰ ਦੇ ਤਰਮਾਂ ਚ ਹੋਈ ਹੋਰ ਆ ਜੂਗੀ, ਤੇਰੇ ਤਾਂ ਤਰ ਲਈ ਤੇ ਥੱਲੇ ਤਰ ਲਈ, ਜੁੱਤੀ ਮਾਰੂ ਸਿਰ ਦੇ ਵਿੱਚ ਜਬਾ ਜਬ ਦੇ ਆਈ ਜਾਂਦੀ ਆ।
ਉਹ ਜਥਾਵ ਲੱਦਿਆ ਵਾ ਧਰਮਾ ਚਾਹੀਏ ਤਾਂ ਆਈ ਜਾਂਦੀ, ਧਰਮ ਵਾਲੀ ਤੇ ਨਹੀਂ ਤੇ ਆਈ ਜਾਂਦੀ ਆ।
ਛੇਤੀ ਛੇਤੀ ਕਰਕੇ
ਧਰਮਾ ਤਾਂ ਜੀ ਧਰਮਾ, ਧਰਮ ਵਾਲੀ ਦੀ ਦੇ ਤੇ ਧਰਮ ਵਾਲੀ ਦੀ ਦੇ।
ਤੱਤ ਦੇ ਫੱਤੇ ਤੱਤ ਲਿਆਉਣਾ। ਪਾਥੀਆਂ ਵੀ ਬਹੁਤ ਵਧੀਆ ਵਿਕੀ ਜਾਂਦੀਆਂ, ਪੈਸੇ ਵੱਟੀ ਦੇ ਆ। ਤੇ ਦਲ ਇਹ ਵੀ ਆ, ਦੁੱਧ ਵੀ ਆਪਣਾ ਚੰਦਾ ਪੈਂਦਾ। ਤੇ ਮੇਰਾ ਇਰਾਦਾ ਆਉਣਾ ਮਨਾ ਮੇਰੇ ਆਪਾਂ ਆਪਣੇ ਵਾਲੇ ਨਾ ਦਬੜੂ ਨਾਲ ਦਾਂ ਵੀ ਵੰਡ ਲਏ। ਦਾਂ ਦੇ ਦੋ ਫਾਇਦੇ ਆ। ਇੱਕ ਤਾਂ ਜਦੋਂ ਦਾਂ ਵੰਡ ਲਈ, ਦੁੱਧ ਆਪ ਮੈਂ ਤੱਲਾ ਹੀ ਪਾਇਆ ਕਰੂੰ, ਪੀਆ ਕਰੂੰਗਾ, ਦੁੱਧ 'ਚ ਪੱਤੀ ਪਾਇਆ ਕਰੂੰਗਾ ਤੇ ਦੁੱਧ ਦਾ ਮੈਂ ਦੁੱਧ ਵੇਚਿਆ ਕਰੂੰਗਾ, ਪੈਸੇ ਕੋਲੇ ਆਉਣਗੇ। ਤੇ ਪਾਥੀਆਂ ਵੀ ਤਾਂ ਬੰਦ ਕੇ ਕਿਵੇਂ ਯਾਰ ਟੀਟੀ ਲੋਰੀਆਂ। ਹਾਂ, ਮੂਹਰੋਂ ਉਹਦੀ ਪਿੱਛੋਂ ਮੇਰੀ, ਐਂ ਕਰ। ਡਬਲੂ ਓਏ, ਓ ਡਬਲੂ ਓਏ ਆ ਮੇਰੇ ਤੋਲੇ ਤੇ ਨਾ ਉਹਦੇ ਆ ਦਲ ਤਰਨੀ ਆ ਜਿੱਥੇ ਆ
ਹਾਂ, ਵਾਜਾ ਮਾਰੀ। ਓਏ ਉਹ ਤੀ ਦਾ ਲਾ ਕੰਮ ਕਰ ਲੈਂਦੇ।
ਉਹਦੇ ਆ ਜਾ, ਉਹਦੇ ਮੇਰੇ ਨਾਲ ਮੈਂ ਤੇਰੇ ਨਾਲ ਦਲ ਤਰਨੀ, ਉਹਦੇ ਆ ਇੱਥੇ ਦੀ ਮੈਨੂੰ ਤੰਮ ਵਾਲੇ ਆ, ਉਹਦੇ ਆ ਜਾ ਯਾਰ, ਭੱਜ ਕੇ ਟੋਕਰੀ ਰੱਖ
ਕੀ ਕੰਮ ਆ ਤੈਨੂੰ? ਤੋਤਰੀ ਦੇ ਪੱਤੇ ਪਾਉਣੇ।
ਮੈਨੂੰ ਗਾਂ ਵੰਡ ਲਾ ਬਸ ਸਿੱਧਾ ਹੋ ਕੇ।
ਕਿਉਂ
ਮੈਂ ਤੈਨੂੰ ਤੈਅ ਤਾਂ ਵੀ ਦਾਂ ਵੰਡਣੀ ਆ ਤੇਰੇ ਨਾਲ, ਦੁੱਧ ਦੀ ਤਰਨੀ। ਮੈਂ ਫੀਤਾ ਵੀ ਲਿਆਂਦਾ, ਤਰੀ ਵੀ ਲਿਆਂਦੀ ਹੱਟੀ ਤੋਂ, ਇੱਥੇ ਪਿਆ ਬੰਦ ਵੰਡਣੀ ਆ, ਫੜ ਲਾ ਫੜ ਲਾ ਫੜ ਫੀਤਾ ਫੜ ਮੇਰੇ ਕੋਲ ਇੰਨਾ ਟਾਈਮ ਹੈ, ਮੈਂ ਬਹੁਤ ਸਿੱਧਾ ਕਰਕੇ ਬੰਦ।
ਵੰਦਨੀ ਆ ਨਾ ਤੂੰ ਤੜੂ ਤਾਂ ਬੰਦ ਲਾ ਫਿਰ, ਬੰਦ ਲਾ।
ਤੇ ਤੂੰ ਮੂਹਰੇ ਮੱਥੇ ਤੇ ਲਾ ਲਾ, ਮੈਂ ਤਾਂ ਮਗਰ ਨਾ। ਚੱਲ ਅੱਧੋ ਦੀ ਧਾਰ ਲਾ ਇਹਨੂੰ ਹੁਣ।
ਇੱਥੇ ਆ ਜੀ ਮੇਰੀ ਗੱਲ।
ਤੇ ਆ ਫੜ, ਚੱਲ ਆ ਫੜ। ਮੈਂ ਤਾਂ ਪਿੱਛੇ ਸਿਆਲ ਆ ਗਿਆ। ਇਹ ਤੋਤ ਲਿਆ ਤੇ ਪਾਉਣਾ ਤੋਤ, ਨਾਲੇ ਪਾਉਂਗਾ ਛਵਾਚਰ। ਆ ਚੱਲ ਚਲੀ ਪਾਤੀ ਨਾ। ਆ ਚੱਲ ਮੂੰਹ ਮੈਂ ਮੈਂ ਤੋਤੀ ਵੀ ਪਾਉਂ, ਤੋਤ ਵੀ ਪਾਉਂ, ਕੱਲੇ ਥਣ ਬਾਹਰ ਰੱਖੂੰ ਦੁੱਧ ਚੋਣ ਨੂੰ, ਕੱਲਾ ਗੋਹਾ ਕਰਨ ਨੂੰ।
ਤੋੜ ਦਾ ਧੁੱਲ ਦੇਂਦਾ ਤੂੰ ਇਹ ਤੇ ਤੋੜ ਦਾ ਧੁੱਲ। ਤੇ ਮੈਂ ਮੈਂ ਕੀ ਤਲੂੰਦਾ?
ਠੀਕ ਆ, ਤੇ ਮਰਜ਼ੀ ਕਰ ਲਈ, ਬਸ ਮੂਹਰੋਂ ਤੇਰੀ ਮਗਰੋਂ ਮੇਰੀ।
ਤੇ ਮੈਂ ਭੂਲਾ ਪਾ ਦੂੰਗਾ ਬੂਲੇ ਦਾ ਬੋਲਾ ਪਾ ਦੂੰਗਾ ਦੌਲੀ ਦਾ ਇਹਦੀ ਮੈਂ ਸੇਵਾ ਤਲੂੰਗਾ।
ਤੇਰੇ ਤੋਂ ਮਰਜ਼ੀ ਕਰ ਲਈ, ਬਸ ਤੇਰੇ ਤੋਂ ਮਰਜ਼ੀ ਕਰ ਚਲੀ ਗਈ।
ਤੂੰ ਮਗਰ ਤੈਂ ਆਨੰਦ ਬਾਈ
ਉਹ ਠੀਕ ਹੈ, ਠੀਕ ਹੈ, ਕੀ ਹਾਲ ਆ ਯਾਰ?
ਕੀ ਤਲੀ ਦਾ ਮਾਲ
ਮੈਨੂੰ ਲੱਗਦਾ ਫਿਆਜ ਉੱਡ ਗਿਆ, ਕੋਈ ਨਾ ਕੋਈ ਮੋਟਰ ਨਹੀਂ ਚੱਲਦੀ
ਦਾ। ਮੈਂ ਤੈਨੂੰ ਪਿਛਲੀ ਮੋਟਰ ਤੇ ਵੀ ਭਾਲ ਤੇ ਆਇਆ ਤੇ ਥਾਡਾ ਨੇ ਫੇਰ ਯਾਰ ਤੀਨ ਗਲਤ ਪਾਤੀ ਮੇਰੇ ਨਾਲ।
ਯਾਰ। ਕੀ ਬਣ ਗਿਆ?
ਕੋਈ ਥੀਮ ਰਾਤੀ ਯਾਰ ਮੈਨੂੰ।
ਹੂੰ।
ਉਹ ਥਾਡਾ ਏ ਗਬਰੂ ਨੇ ਤੇ ਫੇਰ ਕੰਮ ਕਰਤਾ ਮੇਰਾ ਉਹੀ।
ਕੀ ਮੈਂ
ਹੁਣ ਦਾਂ ਦਾ ਥਿਆਪਾ ਪਾ ਲਿਆ।
ਕਾਹਦਾ?
ਕਹਿੰਦਾ ਦਾਂ ਮੂਹਰੇ ਤੇਰੀ ਐ ਤੇ ਮਗਰੋਂ ਮੇਰੀ ਐ।
ਹੂੰ ਹੂੰ
ਤੇ ਉਹ ਕਹਿੰਦਾ ਦੁੱਧ ਮੈਂ ਪੀਵਾਂ, ਪਾਥੀਆਂ ਮੈਂ ਵੇਚਾਂ।
ਹੂੰ।
ਤੇ ਮੈਂ ਥੱਲੇ ਪੱਠੇ ਪਾਉਣ ਤੇ ਲੈ ਗਿਆ ਬਸ।
ਤੇ ਸਕੀਮ ਫੇਰ ਸੁਣ ਲਾ, ਆ ਜਾ ਉਰੇ, ਤੈਨੂੰ ਦੱਸਦਾ, ਆ ਜਾ, ਆ ਜਾ।
ਤੇ ਤੇ ਤੂੰ ਹੁਣ ਮੇਰੀ ਥੀਮ ਦੇ।
ਕੱਢ ਲੈ, ਕੱਢ ਲੈ ਦੁੱਧ ਪੀ ਲਾ, ਆਪੇ ਥੋੜਾ ਭੁੱਖਾ ਪਊਗਾ, ਪਤਾ ਨਾ ਕੰਮ ਹੋਇਆ। ਜੁੱਤੀ ਚੱਕੀ ਜਾਂਦਾ ਓਏ, ਜੁੱਤੀ ਮਾਰੂ ਮੈਂ, ਸਾਰਾ ਦੁੱਧ ਡੋਲਦਾ ਤੂੰ।
ਤੇਰੇ ਤੇ ਤੇਰਾ ਮਿੱਠਾ ਬਾਹਲਾ ਤਾਂ ਨਹੀਂ ਪੈ ਗਿਆ?
ਬਾਬਾ ਨਹੀਂ ਪੈ ਰਿਹਾ ਚੱਲ ਤੂੰ ਚੱਲ ਤੇਰੇ ਜੁੱਤੀ ਮਾਰੂ ਸਿਰ ਤੇ ਨਾਲੇ।
ਕੀ ਗੱਲ ਆ? ਤੇਰਾ ਨੀ ਚੰਗ ਬਲੋਤਾ ਤੇ ਟੋਪੜੀ ਤੇਰੇ ਠਿੰਗ ਤੇਰੇ ਅੱਗੋਂ ਤੇਰਾ ਕੋ ਤੇ ਆਪ ਲੈ ਗਿਆ ਤੇਰਾ ਕੋ ਇਹ ਦੰਦਾਂ ਦੀ ਮੂੰਹ ਲਾ ਪਾਤਾ ਮੇਰਾ ਤੇ ਮਗਲਾ ਪਾਤਾ ਦੋਨਾਂ ਤੇ ਤੇਰਾ, ਦੋਹਾ ਵੀ ਤੇਰਾ, ਦੁੱਧ ਵੀ ਤੇਰਾ।
ਸਾਲਾ ਡਬੜੂ ਨਾ ਤੂੰ ਤਾਤਾ ਤੋਂ ਮਾਰਿਆ ਨੀ ਮੂਲਾ ਪਾਛਾ ਮੇਰੇ ਤੇ ਮੈਂ ਤੂੰ ਤੂੰ ਜੋ ਪੱਥੇ ਪਾਉਣਾ, ਮੈਂ ਤੇ ਮੈਂ ਇਹਨੂੰ ਕੁਛ ਕਹਿਣਾ ਨਾ ਪੱਥੇ ਪਾਉਣ ਨੂੰ ਤੇ ਮੈਂ ਮਗਰੋਂ ਮੇਰੀ ਆ, ਤੂੰ ਤਾਂ ਤਾ ਤੋਂ ਤੁਰਦਾ ਇਹਨੂੰ ਕਿਵੇਂ ਤੁੱਤਿਆਂ ਦਾ ਚਾਰੀ ਦੇ ਮਾਮੂ ਤੂੰ ਨਾ ਤੇਰੇ ਦੁੱਤੀਆਂ ਪੈਣ ਨੇ ਦੰਦਾ ਮਾਰਿਆ।
ਤੇ ਪੱਠੇ ਪਾਉਣ ਨੂੰ ਤਾਂ ਲਾ ਮੈਂ। ਹਾਂ, ਪੱਠੇ ਵੀ ਮੇਰੇ ਤੇ ਮੂੰਹ ਵੀ ਮੇਰਾ। ਇਹ ਮੂੰਹਲਾ ਪਾਸਾ ਗਲਾਰੀ ਵਾਲਾ ਪਾਸਾ ਬੰਦ ਕਰੂ। ਹੁਣ ਗਲਾਰੀ ਵਾਲਾ ਬੰਦ ਪਾ ਪਾਸਾ ਕਰੂ। ਹਾਂ, ਦੋਨੇ ਤਾਂ ਤੀਰ ਵਾਲਾ ਦੇ ਤੇ ਮੇਰਾ ਮਿੱਠਾ
ਕੋਈ ਨਾ, ਮੈਂ ਕੱਲ ਨੂੰ ਦਲ ਕਰਦਾ, ਨਾਲੇ ਤੂੰ ਤੇਰੇ ਨੰਦ ਨੂੰਦ ਨੂੰ ਮੈਂ ਬਣਾਉ ਰੇ ਤੇਰੀ।
ਮਿੱਠਾ ਬਹੁਤ ਆ ਹੁਣ।
ਤੂੰ ਕੋਈ ਨਾ, ਕੱਲ ਨੂੰ ਸਹੀ, ਕੱਲ ਨੂੰ ਧਰਦਾ ਦਲ।
ਹਾਂ, ਇਹ ਨੰਦ ਇਹ ਨੰਦ ਦੀ ਟੀਮ ਹੁਣ ਹੋਰ ਲੈਣੀ ਹੈ ਤੈਨੂੰ।
ਬਸ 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 ਬਸ।
ਹਾਂ।
ਕੰਮ ਤਾਂ ਯਾਰ ਮਾੜਾ ਹੀ ਹੋ ਗਿਆ ਉੱਥੇ ਕੰਮ ਸਾਲਾ ਪਤਾ ਨਹੀਂ ਕਿਵੇਂ ਦਿਮਾਗ ਪੁੱਠਾ ਕੰਮ ਕਰਦਾ, ਭਾਈ ਭਾਈ ਹੁੰਦਾ। ਤੇ ਸਾਡੇ ਵਾਲਾ ਡਬਰੂ ਬੰਦਾ ਤਾਂ ਹੈਗਾ ਠੀਕ, ਕੰਮ ਵੀ ਬਹੁਤ ਕਰਦਾ, ਸਾਰਾ ਕੰਮ ਕਰੀ ਜਾਂਦਾ ਸੀਗਾ, ਦੁੱਧ ਦੁੱਧ ਹੀ ਸੀਗਾ। ਤੇ ਹੁਣ ਮੈਨੂੰ ਗਾਂ ਇਹਨੇ ਚੋਣ ਨਹੀਂ ਦੇਣੀ, ਗਾਂ ਵੰਡ ਲਈ। ਤੇ ਜਦੋਂ ਮੈਂ ਚੋਣ ਲੱਗਦਾ ਉਦੋਂ ਦਾਂ ਨੂੰ ਮੂਹਰੋਂ ਤੁੱਤਣ ਡਹਿ ਜਾਂਦਾ। ਰਾਤ ਦੁੱਧ ਡੋਲਤਾ, ਅੱਜ ਤਰਤੇ ਦੇ ਨਾਲ ਦੁੱਧ ਪਾਇਆ ਨਾ ਤਾ ਕੱਲਾ ਦੋ ਹੀ ਦੋ ਹੈ। ਚੱਲ ਪਾਥਣ ਦੇ ਵੀ ਕੀ ਤਰ੍ਹਾਂ ਦੇ ਹਨਾ, ਆਪਦਾ ਆਪਦਾ ਹੀ ਹੁੰਦਾ। ਚਲੋ ਉਹਨੂੰ ਤੈਨਾਂ ਜੇ ਮੰਨ ਜੇ ਤਾਂ ਬੰਦਾ ਨਰਮ ਆ। ਚੱਲ ਠੀਕ ਆ ਯਾਰ, ਮਾੜਾ ਕੰਮ ਹੋਇਆ ਮੇਰੇ ਤੋਂ, ਐ ਨਹੀਂ ਚਾਹੀਦਾ ਸੀ, ਭਾਈ ਭਾਈ ਹੁੰਦਾ। ਤੇ ਟਾਲੋ ਕਿੱਧਰ ਹੋਊਗਾ ਉਹ ਫਿਰਦਾ, ਆਵਾਜ਼ ਮਾਰਦਾ ਨੂੰ।
ਉਹ ਮਾਰ ਦੇ ਡਬਲਯੂ ਓਏ, ਓ ਡਬਲਯੂ, ਉਰੇ ਆ।
ਹਾਂ।
ਉਰੇ ਆ।
ਕੀ ਕਰੀ ਜਾਨਾ?
ਇੱਥੇ ਬੈਠ।
ਇਹ ਥੋਰਲੀ ਚ ਬੈਠੀ ਜਾਨਾ।
ਬੈਠ ਇੱਥੇ ਬੈਠ।
ਕਿਵੇਂ ਆ ਹੁਣ?
ਠੀਕ ਆ ਯਾਰ, ਪੁੱਛਣਾ ਮਾਰਾ, ਮੈਂ ਤਾਂ ਗਲਤੀ ਬਹੁਤ ਵੱਡੀ ਹੋ ਗਈ।
ਕਾਹਦੀ?
ਆਪਾਂ ਦਾਂ ਵੰਡੀ ਆ ਨਾ।
ਹਾਂ।
ਦਾਂ ਨਹੀਂ ਯਾਰ ਵੰਡਣੀ ਸੀ।
ਤੇ ਤੂੰ ਹੀ ਮੰਡੀ ਆ ਭਰਾਵਾ, ਜਿਵੇਂ ਕਹਿੰਦਾ ਉਵੇਂ ਕਰ ਲਈਦਾ।
ਨਹੀਂ ਯਾਰ, ਮਾੜਾ ਕੰਮ ਹੋ ਗਿਆ, ਆਪਣੀ ਪਹਿਲਾਂ ਵਾਂਗੂ ਛੰਝ ਗਈ ਆ। ਚੰਗਾ ਬਾਈ ਬਣ ਕੇ।
ਤਾਂ ਥੱਤ ਨਹੀਂ ਕੰਮ ਲੱਗਦਾ।
ਨਹੀਂ ਯਾਰ, ਬੇਲਾ ਤੂੰ ਮੂਹਰੋਂ ਲੱਖ ਲਈ ਸੀਗੀ, ਮੈਂ ਪਿੱਛੋਂ ਤੂੰ ਰਾਤ ਦੁੱਧ ਤੋਂ ਭਰੀ ਬਾਲਟੀ, ਤੂੰ ਡਾਂਗ ਮਾਰੀ, ਉਹਦਾ ਚਾਰੀ ਦਾ ਤੀ ਚੂਰ ਆ ਤੇ ਸਾਰਾ ਦੁੱਧ ਡੁੱਲ ਦਿਆ।
ਮੇਰੇ ਪੱਲੇ ਤਲੀ ਤੋਤੀ ਆ, ਫਿਰ ਮੈਂ ਕਿਹਾ ਤੁੱਤਣੀ ਆ ਹੁਣ ਤੇ ਪੱਤੇ ਪਾਉ।
ਨਹੀਂ ਤੂੰ ਤਰਤੇ ਦਾ ਤੂੰ ਜਦੋਂ ਮੈਂ ਚੋਣ ਜਾਂਦਾ ਤੇ ਦਾਂਦ ਚੱਤ ਲੈਣਾ। ਮੈਂ ਤਾਂ ਵੀ ਅੱਜ ਫੇਰ ਥੁੱਟੂਗਾ ਤੇ ਮੈਂ ਆਖਿਆ ਵੀ ਆਪਾਂ ਰਹਿ ਨਹੀਂ ਰਹੇ, ਆਪਾਂ ਵੰਡ ਲਵੇ, ਵੰਡਣੀ ਨਹੀਂ ਛੌਰੀ।
ਪੰਜ ਦਿਨ ਹੋ ਗਏ ਮੈਨੂੰ ਦੁੱਧ ਪੀਤੇ ਨੂੰ ਚੱਲ, ਤੇ ਮੈਂ ਫਿਰ ਉਹੀ ਦੱਸਦਾ ਹੁੰਦਾ ਸੀ ਹੁਣ ਫਿਰ ਤੂੰ ਤੂੰ ਆਪ ਹੀ ਭਾਵੇਂ ਦੁੱਧ ਦਾ ਭਰਾ ਭਰਾ ਹੀ ਹੁੰਦਾ।
ਹੋਰ ਯਾਰ, ਪੰਜ ਦਿਨ ਹੋ ਗਏ, ਗਾਂ ਵੀ ਆਪਣੀ ਖਰਾਬ ਹੋ ਜੂਗੀ। ਬਸ ਠੀਕ ਆ।
ਤੈਨੂੰ ਪਤਾ ਹੈ ਆਪਦੀਆਂ ਬਾਹਾਂ ਹੁੰਦੀਆਂ।
ਤੂੰ ਹੀ ਤੂੰ ਹੀ ਲਾ ਲਈ ਦਬੜੂ ਤੇ ਚੱਲਣਾ ਪੱਤਾ ਥਈ ਆ ਲੈ ਤਾਂ।
ਸਾਡੇ ਦਾ ਦੁੱਛਾ ਵਾਲੇ ਦੇ ਦੀ ਬਣਾਉਣਾ ਮੈਨੂੰ ਦੁੱਛਾ।
ਉਹ ਯਾਰ ਪਤਾ ਤੇ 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 ਤੇਰਾ ਤਾਲਾ ਦਬਾ ਦਾ ਖਰਾਬ ਹੋ ਜਾਂਦਾ ਆ।
ਇਹਦੇ ਤੇ ਤੇਰੇ ਵੀ ਉਹਦਾ ਬਾਹਾਂ ਦੀ ਦੀ ਦਾਗ ਬੰਦੇ।
ਤਾਂ ਠੀਕ ਆ ਆ ਗਿਆ ਹੁਣ ਆਪਣੀ ਤੱਥ ਹੋਈ ਆ ਚੰਦਾ।
ਉਹ ਆ ਮੇਰੀ ਹੁਣ ਤੱਤੀ ਆ, ਹੁਣ ਤੂੰ ਆ ਦਰੂ ਆ ਤੇ ਤਾਂ ਧਾਰ ਵੀ ਨਹੀਂ ਚੋਣੀ ਉਹਦੀ ਤੇ।
ਠੀਕ ਆ, ਬੋਲੀ ਰਾਣੀ ਹੈ ਗਾਂ ਬਾ ਹੁਣ ਆਪਾਂ ਤੱਥੀਆਂ ਹੋਣੀਆਂ ਬੱਲਾ ਨਾ। ਠੀਕ ਆ ਕਰਾਂ।
ਹੁਣ ਮੈਂ ਤੂੰ ਆ ਦਰੂ।
ਨਾਲੇ ਇੱਥੇ ਡਾਂਗ ਵੱਜੀ ਸੀ ਇਹਦੇ ਹਨਾ। ਚੱਕ ਦੇ ਫੱਟੇ, ਆਪਾਂ ਇਕੱਠੇ ਹੀ ਅੱਜ ਫਿਰ ਦੁੱਧ ਚ ਪੱਤੀ ਪਾਵਾਂਗੇ। ਓਏ ਡਬਲੂ, ਤੇ ਮੈਂ ਠੀਕ ਆ।
ਮੈਂ ਮੇਰਾ ਮੈਂ ਧਾਰਾਂ ਫੁੱਲ।
ਬਸ ਚੱਕ ਦੇ ਫੱਟੇ ਤੇ ਆ ਬਈ, ਤੱਥ ਹੋਈ ਆ ਸਾਡੀ ਗਾਂ ਪਹਿਲਾਂ ਨੂੰ। ਠੀਕ ਆ।
ਤੈਨੂੰ ਤਾਂ ਤੋਣੀ ਵੀ ਨਹੀਂ ਆਉਂਦੀ ਤੇ ਪੂਰੀ ਤੰਗ ਡਾਂਗਾ ਖਾਂਦੀ।
ਮੈਂ ਤਾਂ ਯਾਰ ਐਵੇਂ ਝੰਮ ਚੋ ਝੰਮ ਚੋ ਜੇ ਤਰੀ ਜਾਂਦਾ, ਮੈਨੂੰ ਤਾਂ ਤੋਣੀ ਤਾਂ ਆਉਂਦੀ ਨਹੀਂ। ਚੱਲ ਠੀਕ ਆ, ਚੰਗਾ।